ਨਿਹੰਗ ਸਿੰਘਾਂ ਦੇ ਵੱਲੋਂ ਥਾਣੇਦਾਰ ਦੀ ਗੱਡੀ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਉਧਰ ਥਾਣੇਦਾਰ ਦੇ ਇਲਜ਼ਾਮ ਨੇ ਕਿ ਮੇਰੀ ਤਾਂ ਹੁਣ ਪੁਲਿਸ ਵੀ ਸੁਣਵਾਈ ਨਹੀਂ ਕਰ ਰਹੀ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਕੁਝ ਨਿਹੰਗ ਸਿੰਘਾਂ ਨੇ gurudura lawesre sahib ਨੇੜੇ ਵਰਦੀਧਾਰੀ ਪੁਲਿਸ ਅਧਿਕਾਰੀ ਦੀ ਕਾਰ ਦੇ ਉੱਤੇ ਕਥਿਤ ਤੌਰ ਤੇ ਤਲਵਾਰਾਂ ਦੇ ਨਾਲ ਉਸ ਸਮੇਂ ਹਮਲਾ ਕਰ ਦਿੱਤਾ ਜਦੋਂ ਉਹ ਆਪਣੀ ਡਿਊਟੀ ਕਰਕੇ talwandi sabo ਤੋਂ ਆਪਣੇ ਘਰ ਵਾਪਸ ਆ ਰਿਹਾ ਸੀ। ਇਸ ਹਮਲੇ ਦੇ ਵਿੱਚ ਕਾਰ ਦੇ ਸ਼ੀਸ਼ੇ ਟੁੱਟੇ ਨੇ। ਏਐਸਆਈ kewal singh ਵਾਸੀ ਭੁੱਚੋ ਮੰਡੀ ਨੇ ਦੋਸ਼ ਲਾਇਆ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਵੱਲੋਂ ਦਿੱਤੇ ਸਮੇਂ ਤੇ ਉਹ ਅੱਜ ਸਵੇਰੇ ਚੌਂਕੀ ਵੀ ਗਿਆ, ਪਰ ਉਸ ਸਮੇਂ ਇਕੱਲਾ ਮੁੰਸ਼ੀ ਹੀ ਥਾਣੇ ਵਿੱਚ ਬੈਠਾ ਸੀ। ਉਹਨਾਂ ਜ਼ਿਲ੍ਹਾ ਪੁਲਿਸ ਤੋਂ ਮੰਗ ਕੀਤੀ ਕਿ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏ। ਉਹਨਾਂ ਦੱਸਿਆ ਕਿ ਵਿਸਾਖੀ ਕਰਕੇ ਉਸ ਦੀ ਜਿਹੜੀ ਡਿਊਟੀ ਹੈ talwandi sabo ਵਿੱਚ ਕਚਹਿਰੀ ਅੱਗੇ ਐਲਐਮਜੀ ਯਾਨੀ ਕਿ ਲਾਈਟ ਮਸ਼ੀਨ ਗਨ ਉੱਤੇ ਲੱਗੀ ਸੀ। ਰਾਤ ਸਵਾ ਕੁ ਨੌ ਵਜੇ ਉਹ ਆਪਣੀ ਡਿਊਟੀ ਖਤਮ ਕਰਕੇ ਬਠਿੰਡਾ ਬਰਨਾਲਾ ਕੌਮੀ ਮਾਰਗ ਤੇ ਲਵੇਰੀਸਰ ਨੂੰ ਜਾਂਦੀ ਸੜਕ ਤੇ ਜਾ ਰਿਹਾ ਸੀ। ਇਸ ਦੌਰਾਨ ਗੁਰਦੁਆਰਾ ਲਵੇਰੀਸਰ ਨੇੜੇ ਕੁਝ ਨਿਹੰਗ ਸਿੰਘਾਂ ਨੇ ਉਸ ਨੂੰ ਕਿਹਾ ਕਿ ਤੂੰ ਸਾਡੇ ਵਿੱਚ ਕਾਰ ਮਾਰਦਾ ਸੀ, ਜਦੋਂ ਕਿ ਅਜਿਹੀ ਕੋਈ ਗੱਲ ਨਹੀਂ ਸੀ। ਇਹ ਕਹਿੰਦਿਆਂ ਉਹਨਾਂ ਉਸ ਦੀ ਗੱਡੀ ਤਲਵਾਰਾਂ ਨਾਲ ਭੰਨ ਦਿੱਤੀ। ਨੌਜਵਾਨ ਨੇ ਉਸ ਉਸ ਦੇ ਤਲਵਾਰ ਮਾਰਨ ਦੀ ਵੀ ਕੋਸ਼ਿਸ਼ ਕੀਤੀ। ਇਸ ਦੌਰਾਨ ਰੌਲਾ ਰੱਪਾ ਪਾ ਕੇ ਜਦੋਂ ਸਾਰੇ ਲੋਕ ਇਕੱਠੇ ਹੋਣ ਲੱਗ ਪਏ ਤਾਂ ਨਿਹੰਗ ਸਿੰਘ ਉੱਥੋਂ ਚਲੇ ਗਏ। ਉਹਨਾਂ ਕਿਹਾ ਕਿ ਭੁੱਚੋ ਮੰਡੀ ਪੁਲਿਸ ਦੇ ਦੋ ਮੁਲਾਜ਼ਮ ਵੀ ਉੱਥੇ ਆਏ ਸੀ, ਪਰ ਗੇੜਾ ਮਾਰ ਕੇ ਵਾਪਸ ਚਲੇ ਗਏ। ਪੁਲਿਸ ਨੇ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਭੁੱਚੋ ਮੰਡੀ ਦੇ ਚੌਂਕੀ ਇੰਚਾਰਜ ਨਿਰਮਲਜੀਤ ਸਿੰਘ ਨੇ ਕਿਹਾ ਕਿ ਹਾਲੇ ਤੱਕ ਮੁਦਈ ਸਾਡੇ ਕੋਲ ਆਇਆ ਹੀ ਨਹੀਂ। ਜਿੰਨੀ ਦੇਰ ਤੱਕ ਮੁਦਈ ਧਿਰ ਸਾਡੇ ਕੋਲ ਨਹੀਂ ਆਉਂਦੀ, ਉਨੀ ਦੇਰ ਤੱਕ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ। ਜੇ ਉਹ ਸਾਡੇ ਸੰਪਰਕ ਦੇ ਸਾਡੇ ਕੋਲ ਆਉਂਦੇ ਨੇ ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ। ਤਾਂ ਇਹ ਸਿਸਟਮ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਅੰਦਰ ਕਿਸ ਤਰੀਕੇ ਨਾਲ ਵਾਰਦਾਤਾਂ ਹੋ ਰਹੀਆਂ ਨੇ। ਕਤਲ ਤੋਂ ਲੈ ਕੇ ਜਿਹੜੀ ਇਹ ਲੁੱਟਾਂ ਖੋਹਾਂ, ਹਮਲੇ ਤੱਕ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਮਾਨ ਸਰਕਾਰ ਨੂੰ ਵੀ ਘੇਰਦੀਆਂ ਨਜ਼ਰ ਆ ਰਹੀਆਂ ਨੇ। ਮਾਨ ਸਰਕਾਰ ਤੇ ਵੀ ਸਵਾਲ ਉੱਠ ਰਹੇ ਨੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਪੰਜਾਬ ਦੇ ਵਿੱਚ ਉਹ ਕਿਸ ਤਰੀਕੇ ਦੀ ਹੈ। ਦਿਨ ਦਿਹਾੜੇ ਲੋਕਾਂ ਦੇ ਉੱਤੇ ਹਮਲੇ ਹੋ ਰਹੇ ਨੇ, ਗੈਂਗਸਟਰ ਫਿਰੌਤੀਆਂ ਮੰਗ ਰਹੇ ਨੇ, ਇੱਥੋਂ ਤੱਕ ਕਿ ਬੰਬ ਬਲਾਸਟ ਦੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ। ਬਹੁਤ ਸਾਰੀਆਂ ਘਟਨਾਵਾਂ ਅਜਿਹੀਆਂ ਸੀਗੀਆਂ ਜਿਹੜੀਆਂ ਕਿ ਪੁਲਿਸ ਚੌਂਕੀਆਂ ਤੇ ਥਾਣਿਆਂ ਦੇ ਕੋਲ ਵਾਪਰੀਆਂ, ਜਿਸ ਦਾ ਕਿ ਪੁਲਿਸ ਨੇ ਨੋਟਿਸ ਵੀ ਲਿਆ ਤੇ ਇਹ ਵੀ ਕਿਹਾ ਕਿ ਕਿਤੇ ਟਾਇਰ ਫਟ ਗਿਆ, ਕਿਤੇ ਕੁਛ ਕਾਰ ਦਾ ਰੇਡੀਏਟਰ ਫਟ ਗਿਆ, ਤਾਂ ਇਸ ਤਰੀਕੇ ਦੀਆਂ ਵੀ ਚੀਜ਼ਾਂ ਸਾਹਮਣੇ ਆਈਆਂ। ਪਰ ਵੱਡੇ ਸਵਾਲ ਜ਼ਰੂਰ ਉੱਠ ਰਹੇ ਨੇ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਉਹ ਬਣ ਰਿਹਾ ਹੈ, ਕਿਉਂਕਿ ਹੁਣ ਇੱਕ ਏਐਸਆਈ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਮੇਰੀ ਕਾਰ ਨਿਹੰਗ ਸਿੰਘਾਂ ਨੇ ਭੰਨ ਦਿੱਤੀ, ਪਰ ਪੁਲਿਸ ਮੇਰੀ ਕਾਰ ਸੁਣਵਾਈ ਨਹੀਂ ਕਰ ਰਹੀ ਹੈਗੀ, ਕਿਉਂਕਿ ਉਹ ਖੁਦ ਪੁਲਿਸ ਮੁਲਾਜ਼ਮ ਨੇ, ਤਾਂ ਜੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਤਾਂ ਫਿਰ ਆਮ ਲੋਕਾਂ ਦੀ ਕੀ ਸਥਿਤੀ ਹੈ ਜਿਹੜੀ ਉਹ ਹੁੰਦੀ ਹੋਏਗੀ। ਦਿਓ ਇਜਾਜ਼ਤ, ਧੰਨਵਾਦ।